ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਸਵੇਰੇ ਅੱਜ ਰੱਬ ਚੰਗੀ ਝੱਟ ਲਾ ਗਿਆ ਮੀਂਹ ਦੀ, ਪਾਣੀ ਪੂਣੀ ਖੜ੍ਹਾ ਗਿਆ ਦੇਖੋ ਸੜਕਾਂ ਦੇ ਆਲੇ ਦੁਆਲੇ। ਤੇ ਹੁਣ ਦੇਖ ਲਓ ਵੀ ਦੁਪਹਿਰ ਤੋਂ ਬਾਅਦ ਦਾ ਟਾਈਮ ਹੋ ਗਿਆ, ਬਹੁਤ ਸੋਹਣਾ ਸਾਫ ਸੁਥਰਾ ਜਿਹਾ ਖੁਸ਼ਕ ਵੀ ਕਰ ਗਿਆ। ਪਰ ਇੱਕ ਵਾਰ ਟੈਨਸ਼ਨ ਛੇੜਤੀ ਤੀ ਅੱਜ ਸਾਨੂੰ, ਮਹਾਂ ਲੈ ਵੀ ਪਨੀਰੀ ਦਾ ਕੰਮ ਕਰ ਗਿਆ ਅੱਜ। ਹਵਾ ਇੰਨੀ ਤੇਜ਼, ਉੱਤੋਂ ਚਲੋ ਜਿੰਨਾ ਟਾਈਮ ਹਵਾ ਚੱਲੀ ਉਦੋਂ ਮੀਂਹ ਨਹੀਂ ਚੱਲਿਆ, ਤੇ ਮੀਂਹ ਇੰਨਾ ਕੁ ਮਿੱਠਾ ਮਿੱਠਾ ਜਿਹਾ ਪਿਆ ਵੀ ਪਨੀਰੀਆਂ ਵਾਸਤੇ ਬੜਾ ਫਾਇਦਾ ਕਰ ਗਿਆ, ਜਿਹੜੀ ਅਸੀਂ ਨੇ ਬੈੱਡਾਂ ਵਾਲੀ ਪਨੀਰੀ ਬੀਜੀ ਸੀ। ਤੇ ਜਿੰਦਾ ਲਿਆਏ ਆ ਪਾ ਕੇ ਪਿੱਛੇ, ਗੋਗੀ ਸਵੇਰੇ ਪਾ ਲਿਆ ਤਾਂ ਹੁਣ ਉਹ ਲੇਜ਼ਰ ਲੈਵਲਰ ਲੈ ਕੇ ਗਿਆ ਵਾ, ਦੂਜੇ ਕਰਾ ਤੇ ਆ ਭਾਗਾ ਚਾਚਾ। ਮੈਂ ਹੁਣੇ ਆਇਆ ਤੇ ਹੁਣ ਚਾਲੇ ਪਾਉਣੇ ਆ ਸਹੌਲੀ ਨੂੰ। ਅੱਜ ਅਰਪਨ ਦੇ ਰਿਸ਼ਤੇਦਾਰਾਂ ਨੂੰ ਟਰਾਲੀ ਦਵਾਈ ਤੀ ਜਿਹੜੀ ਆਪਾਂ ਸਾਈ ਕਰਾਈ ਤੀ, ਉਹਨਾਂ ਦੀ DELIVERY ਅੱਜ। ਤੇ ਬਾਕੀ ਕਮੈਂਟ ਵੀ ਆਉਣ ਲੱਗ ਗਏ ਤੇ ਫੋਨ ਵੀ ਆਏ ਤੇ ਵੀਰਾਂ ਦੇ, ਕਹਿੰਦੇ ਵੀ ਆਪਣੇ ਵਾਲੀ ਟਰਾਲੀ ਦਾ ਕਿੱਥੇ ਕੁ ਪਹੁੰਚਿਆ ਕੰਮ। ਸੋ ਅੱਜ ਨਾਲੇ ਆਪਾਂ ਆਪਣੇ ਵਾਲੀ ਟਰਾਲੀ ਵੀ ਦਿਖਾਉਂਦੇ ਆ ਤੁਹਾਨੂੰ ਵੀ ਉਹਦਾ ਕਿੱਥੇ ਕੁ ਪਹੁੰਚਿਆ ਕੰਮ। ਚਾਦਰ ਤੇ ਪਹੁੰਚ ਗਈ ਤੀ ਸ਼ਾਇਦ ਉਹ, ਜਿਹੜੀ ਆਪਣੀ ਟਿੱਪਰ TYPE ਬਾਡੀ ਹੈ। ਤੇ ਬਾਕੀ ਨਾਲ ਦੂਜੀ ਟਰਾਲੀ ਦਾ ਵੀ ਕੰਮ ਆ ਜਿਹੜਾ, ਉਹਦਾ ਵੀ ਚੱਲ ਰਿਹਾ, ਉਹਦਾ ਵੀ ਤੁਹਾਨੂੰ ਦਿਖਾਵਾਂਗੇ ਵੀ ਜਿਹੜੀ ਆਪਣੀ ਝੋਨਾ ਲਾਉਣੇ ਵਾਲੀ ਮਸ਼ੀਨ ਦੀ ਹੈ ਟਰਾਲੀ ਵੀ ਉਹਦਾ ਕਿੱਥੇ ਕੁ ਪਹੁੰਚਿਆ ਕੰਮ, ਹਨਾ। ਤੇ ਪਨੀਰੀ ਦਾ ਜਾਮਾ ਜਿਹੜਾ ਇੱਕ ਦੋ ਦਿਨ ਤੇ ਸ਼ੁਰੂ ਹੋ ਜਾਣਾ। ਅੱਜ ਹਲਾਂ ਨਾਲ ਕੁਛ ਕੁ ਕਿੱਲਿਆਂ 'ਚ ਪਾੜ ਕੱਢੀ ਅੱਜ। 655 ਲਾਇਆ ਵਾ ਆਪਾਂ ਨੇ ਆਪਣਾ ਲੇਜ਼ਰ ਲੈਵਲਰ ਤੇ, ਕਿਉਂਕਿ ਆਹ ਟਰੈਕਟਰ ਥੋੜ੍ਹਾ ਜਿਹਾ ਖਿੱਚ ਕੇ ਇਹਦੇ ਵਿੱਚ ਇਹਨੂੰ ਮਾਰ ਪੈਂਦੀ ਹੈ। ਕੁਛ ਐਂ ਤਾਂ ਵੀ ਬੜੇ ਟਰੈਕਟਰ ਪਿੱਛੇ ਕਦੇ ਪੰਪ ਪਾ, ਕਦੇ ਕੁਛ ਪਾ, ਉਹ ਸਮੱਸਿਆ ਜ਼ਿਆਦਾ ਛੇੜਦਾ ਤਾ, ਹਨਾ। ਉਹਦੀ ਕਦੇ PTO ਨਹੀਂ ਤੀ ਸਿੱਧੀ ਪੈਂਦੀ, ਕਦੇ ਕੁਛ। ਇਹਦੇ ਪਿੱਛੇ ਸਪਰੇਅ ਵਾਲਾ ਪੰਪ ਵੀ ਸੌਖਾ ਪੈ ਜਾਂਦਾ। ਤੇ ਬਾਕੀ ਕੋਈ ਹਾਂ ਛੋਟਾ ਮੋਟਾ ਸਮਾਨ ਸਮੂਨ ਪਾਉਣਾ, ਕਦੇ ਕੱਢ ਕੇ ਜਿੰਦਾ ਪਾ ਲਾ, ਕੁਛ ਪਾ ਲਾ, ਇਹ ਟਰੈਕਟਰ ਠੀਕ ਆ ਉਹ ਕੰਮਾਂ ਨੂੰ। ਹੁਣ ਪੰਪ ਪਿੱਛੇ ਉਹ ਪੱਕਾ ਹੀ ਪਾਤਾ, ਕਿਉਂਕਿ ਉਹਦੀ ਸਪਰੇਅ ਵੀ ਕਰਨੀ ਪੈਂਦੀ ਹੈ ਨਾ ਪਨੀਰੀ ਤੇ। ਟਾਇਰ ਖੋਲ੍ਹੇ ਵੇ ਤੇ ਇਹਦੇ, ਕਿਉਂਕਿ ਪਹਿਲਾਂ ਜਦੋਂ ਆਪਾਂ ਨੇ ਆਲੂਆਂ ਦੀ ਵਾਸਤੇ ਵਹਾਈ ਕਰੀ ਤੀ, ਜਦ ਹੀ ਟਾਇਰ ਖੋਲ੍ਹੇ ਵੇ ਆ, ਡੂੰਘੇ ਚਲੇ ਜਾਂਦੇ ਆ। ਰਾਤ ਇੱਕ ਆਪਣੇ ਪਿੱਛੇ ਚਾਚਾ ਜੀ, ਉਹਨਾਂ ਦੀ ਵੀ ਹਲਾਂ ਦੀ DELIVERY ਕਰਵਾਈ ਹੈ 1115 ਦੇ, ਉਹ ਬਲੂ ਕਲਰ 'ਚ ਹੈ, ਉਹਦੇ 'ਚ ਬੜੇ ਚੇਂਜ ਪਾਏ ਆ ਇਹਦੇ ਨਾਲ ਤੇ ਕਟਿੰਗ 'ਚ ਬਹੁਤ ਫਰਕ ਪਾਤਾ, ਹਨਾ। ਹਾਂ, ਹਿੱਚ 'ਚ ਫਰਕ ਪਾਤਾ, ਹਿੱਚ ਦੇ ਡਿਜ਼ਾਈਨ ਦਾ ਫਰਕ ਪਾਤਾ, ਹੁੱਕ ਹੱਕ ਬਹੁਤ ਸੋਹਣੀ, ਮਤਲਬ ਵੀ ਇਹਦੇ ਨਾਲ ਤੇ ਕਾਫੀ ਅਪਡੇਟ ਆ ਉਹਦੇ ਵਿੱਚ। ਸੋ ਬਾਕੀ ਚੱਲਦੇ ਆ ਹੁਣ ਸਹੌਲੀ ਨੂੰ ਤੇ ਸਹੌਲੀ ਜਾ ਕੇ ਮਿਲਦੇ ਆ, ਗੱਡੀ ਕੱਢਦੇ ਆ ਬਾਹਰ ਨੂੰ ਤੇ ਹੁਣ ਸਿੱਧਾ ਸਹੌਲੀ ਆਪਾਂ ਤੁਹਾਨੂੰ ਦਿਖਾਉਂਦੇ ਆ ਟਰਾਲੀ ਦਾ ਕਿੰਨਾ ਕੰਮ ਹੋਇਆ, ਕਿੰਨਾ ਕੁ ਨਹੀਂ, ਹਨਾ। ਸੋ ਜੁੜੇ ਰਹੋ ਜੀ ਬਲੌਗ ਦੇ ਨਾਲ। ਲਓ ਜੀ, ਅਰਪਨ ਤੇ ਡੀ ਇਨਫੋਟੇਨਮੈਂਟ ਵਾਲੇ ਵੀਰ ਜੀ ਪਹੁੰਚ ਚੁੱਕੇ ਆ ਤੇ ਆਪਾਂ ਟਰਾਲੀ ਦਾ ਥੋੜ੍ਹਾ ਜਿਹਾ ਦਿਖਾਈਏ ਆਪਾਂ ਤੁਹਾਨੂੰ।
ਚੱਲ ਪਿਆ ਕੰਮ।
ਹਾਂ, ਥੋੜ੍ਹਾ ਜਿਹਾ ਇੱਕ ਹਾਈਲਾਈਟ ਜਿਹਾ ਦਿਖਾਉਂਦੇ ਆਪਾਂ ਤੁਹਾਨੂੰ। ਉਹ ਟਰਾਲੀ ਦੀ ਅੱਜ DELIVERY ਹੈ, 21 ਫੁੱਟੀ ਟਰਾਲੀ ਦੀ। ਤੇ ਇੱਧਰ ਬਾਕੀ ਟਰਾਲੀਆਂ ਦਾ ਕੰਮ ਹੈ ਜਿਹੜਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਤਕਰੀਬਨ 8-10 ਟਰਾਲੀਆਂ ਜਿਹੜੀਆਂ ਇੱਕ ਟਾਈਮ ਦੇ ਵਿੱਚ, ਹਨਾ, ਉਹ ਰੱਖਦੇ ਆ। ਦੇਖੋ ਵੀ ਕੰਮ ਉਹ ਚੱਲ ਰਹੀ ਹੈ ਮਿਗ ਵੈਲਡਿੰਗ, ਮਾਰੋ ਨਿਗਾ। ਇਹ ਹਲੇ ਸਿਰਫ 4 ਫੁੱਟੀ ਬਾਡੀ ਦੇ ਵਿੱਚ ਹੈ ਤੇ ਇਹਨੂੰ ਅਟੈਚਮੈਂਟ ਹਲੇ ਹੋਣੀ ਹੈ।
ਹਲੇ ਸਿਰਫ ਇੱਕ ਟਰਾਲੀ ਦੀ ਆਪਾਂ ਤੁਹਾਨੂੰ ਇੰਨੀ ਕੁ ਲੁੱਕ ਜੀ ਦਿਖਾਈ ਹੈ, ਬਾਕੀ ਕਿ ਨਹੀਂ ਯਾਰ ਆਪਾਂ ਹਲੇ ਸਸਪੈਂਸ ਰੱਖਣਾ ਇਹਦਾ।
ਨਾ ਬਾ, ਇਹ ਬਹੁਤ ਜਲਦੀ ਲਾਂਚ ਹੋ ਜਾਣੀ ਆ।
ਹਾਂ ਬਿਲਕੁਲ ਬਿਲਕੁਲ।
ਇਹ ਰਿਵਾਜ ਚੱਲੂਗਾ ਇਹ ਪੰਜਾਬ 'ਚ।
ਇਹਦੇ ਉੱਪਰ 1 ਫੁੱਟ ਦਾ ਬਿੱਡ ਅਟੈਚਮੈਂਟ ਹੋਰ ਜਾਣੀ ਆ। ਹਲੇ 4 ਫੁੱਟ ਬਾਅਦ ਆ, 5 ਦੀ ਜਾਣੀ ਆ।
ਅੱਛਾ, ਇੱਕ ਫੁੱਟ ਹੋਰ ਹੋ ਜੂਗਾ।
ਹਾਂ, ਜਿੰਨੀ ਆਮ ਟਰਾਲੀ ਆਪਣੀ ਹੈ।
ਇਹ ਟ੍ਰੈਂਡ ਹੀ ਚੱਲਣਾ ਇਹ ਚੀਜ਼ ਦਾ।
ਹਾਂ, ਟ੍ਰੈਂਡ ਹੀ ਚੱਲਣਾ। ਬਾਕੀ ਦੇਖੋ, ਦੇਖਦੇ ਲੁੱਕ ਦੇਖਦੇ ਕਿਵੇਂ ਦੀ ਆਉਂਦੀ ਹੈ ਨਿਕਲ ਕੇ, ਕਿ ਨਾ ਤਾਂ ਇਹਨੂੰ ਕੋਈ ਫਾਲਤੂ ਕੁੰਡੇ ਹੋਣਗੇ।
ਹਾਂ, ਕਲਰ ਕਿਹੜਾ ਕਰਨਾ ਇਹਨੂੰ?
ਕਲਰ ਇਹਨੂੰ ਪਤਾ ਨਹੀਂ ਹਲੇ, ਮਰਜ਼ੀ ਦਾ ਹੀ ਆ, ਅਲੱਗ ਜਿਹਾ ਹੀ ਹੋਊਗਾ ਇਹਨੂੰ ਰੰਗ ਵੀ।
ਜੇ ਮਤਲਬ ਇਹਨੂੰ ਨਾ ਉਹ ਕਲਰ ਮੈਸ਼ੀਓ ਵਾਲਾ ਕਲਰ ਸਭ ਤੋਂ ਸੋਹਣਾ ਲੱਗੂ।
ਹਾਂ, ਉਹ ਵੀ ਰੰਗ ਇਹਨੂੰ ਡਿਫਰੈਂਟ ਜਿਹਾ ਹੀ ਹੋਣਾ ਜਿਹੜਾ ਹਾਲ ਤੱਕ ਕਰਿਆ ਨਹੀਂ ਨਾ ਰੰਗ।
ਟਰਾਈ ਕਰਿਓ।
ਲਓ ਜੀ ਮਿੱਤਰੋ, 21 ਫੁੱਟੀ ਟਰਾਲੀ ਜੈਕ ਚਕਾ ਕੇ ਦੇਖ ਰਹੇ ਹਾਂ ਟਰਾਲੀ ਦਾ ਹੁਣ। ਮਾਰੋ ਨਿਗਾ ਟਰਾਲੀ ਦਾ, ਦੇਖੋ ਤਾਂ ਕਰਦੀ ਲਿਸ਼ ਲਿਸ਼। ਸੋ ਜੈਕ ਚਕਾ ਕੇ ਸਾਰੀ ਟੈਸਟਿੰਗ ਕਰਕੇ ਫੇਰ ਦੇਣੀ ਹੈ। 3.5 ਫੁੱਟਾ ਬੈੱਡ ਟਰਾਲੀ ਦਾ ਤੇ 2K paint ਚ ਆ, ਪੂਰਾ ਸਪਾਰਕਲ ਪੇਂਟ ਹੈ, ਪੂਰਾ ਹੈਵੀ ਐਨ ਵਧੀਆ। ਦੇਖੋ ਜੱਫੇ ਜੁੱਫੇ ਨਾਲ ਟਰਾਲੀ। ਇਹ ਵੀ ਲੋਕਲ ਚੱਲੀ ਹੈ ਜੀ, ਹੁਣ ਬੜੀਆਂ ਟਰਾਲੀਆਂ ਦੀ ਚੱਲ ਰਹੀ ਹੈ ਫਿਲਹਾਲ, ਕਿਉਂਕਿ ਮੱਕੀ ਕਰਕੇ ਹੁਣ ਬੜੀਆਂ ਟਰਾਲੀਆਂ ਚੱਲਣੀਆਂ ਪਹਿਲਾਂ, ਹਨਾ। ਤੇ ਬਣਤਰ ਦੱਸੋ ਪਹਿਲਾਂ ਟਰਾਲੀ ਦੀ ਕਿਵੇਂ ਲੱਗੀ? ਵੇਟ ਵੂਟ ਕਿੰਨਾ ਕੁ ਉਤਰਿਆ ਵੀਰੇ ਟਰਾਲੀ ਦਾ?
ਵੀਰੇ ਉਤਰਿਆ ਹੈ ਸਾਢੇ 51, 70 ਕਿਲੋ।
51 51 ਕੁਇੰਟਲ 70 ਕਿਲੋ ਗਈ ਟਰਾਲੀ, ਟਾਇਰ ਵਿੱਚ ਪਾ ਕੇ ਸਮਝ ਲਓ 2.5 ਕੁਇੰਟਲ ਦੇ ਟਾਇਰ ਨਿਕਲ ਗਏ।
70। 70 ਕਿਲੋ। ਟਾਇਰ ਵਿੱਚ ਪਾ ਕੇ। ਹਾਂਜੀ ਹਾਂਜੀ ਹਾਂਜੀ।
48.5 ਦੀ ਰਹਿ ਗਈ। ਡਬਲ ਜੈਕ 21 ਫੁੱਟੀ 3.5 ਫੁੱਟ ਬਿੱਟ ਚ 7.25।
ਡਬਲ ਜੈਕ। ਹਾਂ, 7.25।
ਜਾਲੀ ਜੂਲੀ ਸਾਰੀ ਕੰਪਲੀਟ ਹੈ ਨਾ?
ਹਾਂਜੀ
ਹਾਂ, ਹੁਣ ਮੱਕੀ ਤੇ ਚਲਾਉਣੀ ਹੈ ਪਹਿਲਾਂ ਇਹ।
ਹਾਂਜੀ ਵੀਰੇ।
ਠੀਕ ਹੈ। ਪਹਿਲਾਂ ਵੀ ਹੈਗੀਆਂ ਐਡੀ ਟਰਾਲੀਆਂ ਕਿ ਇਹ ਪਹਿਲੀ ਵੱਡੀ ਟਰਾਲੀ ਚੱਲੀ ਹੈ?
ਇਹੀ ਪਹਿਲੀ ਬੜੀ ਟਰਾਲੀ ਹੈ ਜੀ।
ਠੀਕ ਹੈ।
ਬੇਟੇ ਜੀ ਆਪਾਂ 6 ਪੈਪ ਪਵਾ ਲਏ ਜੀ।
ਬੈੱਡ ਹੈਵੀ ਬਹੁਤ ਹੋ ਗਿਆ ਤਾਂ ਚਾਹੇ ਮੈਂ ਕਹਿੰਦਾ ਵੀ ਜਿਵੇਂ ਮਰਜ਼ੀ ਬਟੇ ਖਾਈ ਜਾਵੇ, ਕੋਈ ਦਿੱਕਤ ਵਾਲੀ ਗੱਲ ਇਹ ਹੈ ਨਹੀਂ ਇਹਨੂੰ।
ਹਾਂ, 6 ਪੈਪ ਪਵਾ ਲਏ ਨਾ ਕੋਈ। ਹਾਂਜੀ ਹਾਂਜੀ ਹਾਂਜੀ
ਵਜਨ ਕਣਕ ਦਾ ਬਹੁਤ ਹੋ ਜਾਣਾ, ਮੱਕੀ ਦਾ ਵੀ ਵਜਨ ਬਹੁਤ ਹੋ ਜਾਣਾ।
ਹਾਂਜੀ ਵੀਰੇ।
ਬੈੱਡਾਂ ਪਰ ਨੂੰ ਜਾ ਕਿਤੇ ਟੱਪਣੀ ਹੈ, ਬੈੱਡਾਂ ਪਰ ਨੂੰ ਝੂਟਾ ਬਹੁਤ ਪੈਂਦਾ।
ਝੂਠ, ਹਾਂ ਜੀ ਹਾਂ।
ਹਾਂ ਹਾਂ, ਨਾ ਠੀਕ ਆ। ਹੁੱਕਾਂ ਹਾਕਾਂ ਬਥੇਰੀਆਂ ਹੈਵੀ ਲਾਈਆਂ, ਜਿੱਧਰ ਨੂੰ ਮਰਜ਼ੀ ਟੋਚਨ ਪਾਈ ਜਾਈਏ। ਡਬਲ ਡਿਫੈਂਸਲ ਚ ਨਹੀਂ ਤੁਸੀਂ ਗਏ ਫਿਰ 21 ਫੁੱਟੀ ਚ?
ਨਹੀਂ ਵੀਰੇ, ਉਹ 24 ਦੀ ਮੋਟਰ ਤਾਂ ਹੋ ਜਾਂਦਾ।
ਹਾਂ, ਅੱਛਾ, ਉਹ ਫਿਰ 24 ਤੇ ਸੈੱਟ ਜ਼ਿਆਦਾ ਸੈੱਟ ਚੱਲਦਾ। ਠੀਕ ਹੈ।
ਸੈਂਡੀ, ਉਹ ਸੈਂਡੀ, ਟਰਾਲੀ ਇੱਕ ਦੇਣੀ ਹੈ, ਮੈਂ ਕਿਹਾ ਇਕੱਠ ਦੇਖ ਤੂੰ।
ਵੀਰੇ ਉਹਨਾਂ ਦਾ ਪਿਆਰ ਹੈ।
ਪਿਆਰਾ, ਬਿਲਕੁਲ ਬਿਲਕੁਲ ਬਾਈ, ਇਕੱਠ ਚੰਗਾ, 50 55 ਜਣੇ ਘੱਟੋ ਘੱਟ ਹੈ। ਟੇਕ ਲਿਆ ਮੱਥਾ? ਮੈਂ ਮੱਥਾ ਟੇਕ ਲਿਆ। ਹੋਰ ਅਰਪਨ, ਕਿਵੇਂ ਲੱਗੀ ਟਰਾਲੀ?
ਨਾ ਨਾ, ਤੁਹਾਡੀ ਵੇਟ ਕਰ ਰਹੇ ਆ। ਬਹੁਤ ਟਰਾਲੀ ਬਹੁਤ ਸੁਨੱਖੀ ਆ, ਬਹੁਤ ਸੋਹਣੀ ਟਰਾਲੀ ਆ।
ਕਿਵੇਂ ਲੱਗੀ ਟਰਾਲੀ? ਸੋਹਣੀ ਹੈ।
ਉਹ ਦੇਖੋ ਮੁੰਡੇ ਦੀ ਵਧਾਈਆਂ।
ਹਾਂ, ਇੱਧਰ ਜਾ ਰਹੀ ਹੈ। ਕਿਹੜੇ ਪਿੰਡ ਜਾ ਰਹੀ ਹੈ?
ਇਹ ਮਸ਼ਰਈ ਜਾ ਰਹੀ ਆ,
ਮਸ਼ਰਈ, ਠੀਕ ਹੈ। ਕਿੱਦਣ ਪਾਉਣਾ ਮਾਲ ਪੱਤਾ ਇਹਦੇ ਚ ਫਿਰ?
ਬੜਿੰਗ ਵਾਲੇ। ਹਫਤੇ ਨੂੰ ਮੱਕੀ ਵੱਢਾਂਗੇ ਵੀਰੇ।
ਹਫਤੇ ਤੋਂ ਸ਼ੁਰੂ। ਮਸ਼ੀਨ ਵੀ ਨਵੀਂ ਹੈ ਉਹਦੇ ਨਾਲ।
ਨਹੀਂ, ਪਰ ਇੱਕ ਗੱਲ ਆ, ਜਿਹੜੀ ਗੱਲ ਮੇਨ ਆ, ਮੈਂ ਮੇਨ ਗੱਲ ਦੱਸਦਾ। ਵੀਰੇ ਨੇ ਇੱਕ ਕਰਿਆ ਤਾਂ ਵੀ ਅਸੀਂ ਮੱਕੀ ਵਾਸਤੇ ਟਰਾਲੀ ਲੈਣੀ ਆ ਤੇ ਮੱਕੀ ਤੋਂ ਪਹਿਲਾਂ ਟਰਾਲੀ ਦੇ ਇੱਕ ਤਰੀਕ ਦੀ ਆਪਣੀ ਗੱਲ ਹੋਈ ਸੀ।
ਮੱਕੀ ਤੋਂ ਪਹਿਲਾਂ ਦੇ ਸੀ। ਅੱਛਾ, ਕਿਵੇਂ? ਹਾਂ, ਇਹਨਾਂ ਨੇ ਲੇਟ ਤਾਂ ਥੋੜਾ ਜਿਹਾ ਮੁੰਡੇ ਗਰੁੱਪ ਵਾਲਿਆਂ ਨੂੰ ਵੀ ਫੜ ਲਈਏ, ਲੇਟ ਤਾਂ ਨਹੀਂ ਕਰਿਆ ਕੰਮ?
ਹਫਤਾ ਪਹਿਲਾਂ ਮਿਲ ਜਾਂਦੀ, ਪਰ ਆਪਾਂ ਕਿਆ ਕਹਿੰਦੇ ਕਿ ਸਾਨੂੰ ਕੋਈ ਹੋਰ ਆ ਜਾਂਦਾ, ਕੋਈ ਚੱਕਰ ਨਹੀਂ। ਹੁਣ ਇਸ ਵਾਰ ਥੋੜੀ ਮੱਕੀ ਲੇਟ ਹੋ ਗਈ।
ਠੀਕ ਹੈ। ਚੀਜ਼ ਜਿਵੇਂ ਜਿਵੇਂ ਕਹੀ ਤੀ ਉਵੇਂ ਹੀ ਹੈ ਸਾਰਾ ਕੁਝ।
ਟਰਾਲੀ ਨਹੀਂ ਲੇਟ ਹੋਈ, ਮੱਕੀ ਲੇਟ ਹੋ ਗਈ ਐਤਕੀ।
ਮੱਕੀ ਲੇਟ ਹੋ ਗਈ ਥੋੜੀ।
ਹਾਂ,
ਚੱਲ ਕੰਬਾਈਨ ਵੀ ਨਵੀਂ ਐਤਕੀ, ਜਿਹਦੇ ਨਾਲ ਵੱਢੀ ਕਰਨੀ ਹੈ।
ਬਸ ਠੀਕ।
ਉਹ ਵੀ ਨਵੀਂ ਹੈ, ਟਰਾਲੀ ਵੀ ਨਵੀਂ ਹੈ। ਫੇਰ ਲਵਾਂਗੇ ਪਾਰਟੀ ਉਦਣ ਜਿੱਦਣ ਦਾਣੇ ਪੈਣਗੇ ਇਹਦੇ ਚ। ਟਰੈਕਟਰ ਵੀ ਨਵਾਂ ਹੀ ਆ। ਹਾਂ, ਨਾ ਨਾ, ਚਲੋ ਮੁਬਾਰਕਾਂ ਜੀ ਸਾਰਿਆਂ ਨੂੰ। ਬਹੁਤ ਸੋਹਣੀ ਟਰਾਲੀ ਹੈ। ਟੇਕ ਲਿਆ ਮੱਥਾ? ਕਰ ਲਿਆ? ਹਾਂ, ਬਸ ਠੀਕ ਹੈ।
ਆ ਜਾਓ। ਉਹ ਕਿੱਥੇ ਗਏ ਉਹ?
ਕਮੈਨ ਵਾਲਾ ਬੰਦਾ ਵੀ ਕੋਲੀ ਆ।
ਹਾਂ ਹਾਂ, ਕਮੈਨ ਨਾਲ ਦਾ ਚੋਬਰਾ ਪੂਰਾ।
ਕੱਟ ਕੇ
ਇਹ ਗੋਤ ਨੂੰ ਕੀ ਕਹਿੰਦੇ ਆਪਾਂ?
ਬਣਾ ਲੈ। ਬੜਿੰਗ ਵੀਰੇ।
ਬੜਿੰਗ, ਬੜਿੰਗ ਐਗਰੀ ਫਾਰਮ। ਠੀਕ ਹੈ, ਠੀਕ ਹੈ, ਠੀਕ ਹੈ। ਪੰਜਾਬੀ ਚ ਨਹੀਂ ਲਿਖਿਆ ਵਾ ਕਿਤੇ, ਹੈ ਨਾ? ਅੰਗਰੇਜ਼ੀ ਚ ਜ਼ਿਆਦਾ।
ਲਿਖਾਵਾਂਗੇ ਜੀ ਪੰਜਾਬੀ ਚ ਵੀ।
ਹਾਂ, ਸਰਦਾਰ ਗੁਰਮੇਲ ਸਿੰਘ ਬੜਿੰਗ। ਠੀਕ ਹੈ, ਠੀਕ ਹੈ।
ਪੰਜਾਬੀ ਚ ਲਿਖਾਉਂਦੇ ਆ।
ਹਾਂ ਹਾਂ, ਪੰਜਾਬੀ ਚ ਚਾਹੀਦੀ ਆ, ਹੈਨਾ?
ਹਾਂ ਜੀ ਹਾਂ,
ਉੱਪਰ ਪੰਜਾਬੀ ਚ ਲਿਖਾ ਦਿਓ ਚਾਹੇ।
ਰੋਜ਼ ਵੀਡੀਓ ਪਾਉਂਦੇ ਆ ਪੂਰੀਆਂ ਵਧੀਆ ਐਨ।
ਪਾਉਂਦੇ ਹੁੰਦੇ ਆ ਬਾਹੋਂ ਟਰਾਲੀ ਦੀਆਂ ਧਮਾਲਾਂ ਪਾ ਕੇ ਰੱਖਿਓ।
ਹਾਂ ਜੀ ਹਾਂ, ਹਾਂ ਹਾਂ, ਬਸ ਪਾਉਣੇ ਆ।
ਬਾ ਐ ਕਿ ਹੋਊਗਾ, ਲੈ ਗੜ ਗਿਆ 56 ਵੀ, ਲੈ ਕੱਢ ਲੈ ਗਿਆ, ਲੈ ਕੱਢ ਲੈ ਗਿਆ 56 ਵੀ ਕਿ ਨਹੀਂ?
ਹਾਂ ਹਾਂ, ਗੜ ਗਿਆ ਕੋਈ ਨਾ, ਜਦੇ ਮੂਹਰੇ ਠੋਕ ਲਿਆ ਕਰਨੇ ਨੇ।
ਜਦੀ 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 ਜਦੀ। ਮੈਂ ਟਰਾਲੀ ਲੈ ਕੇ ਗਿਆ ਤਾਂ ਨਵੀਂ ਅਰਜਨ ਦਾ 555।
ਹਾਂਜੀ, ਮੈਂ ਦੇਖੀ ਤੁਹਾਡੀ 36 ਦੀ ਆ, ਮੈਂ ਦਸੰਬਰ ਚ ਲਿਆ ਸੀਗਾ।
ਅੱਛਾ,
ਮੈਂ ਜਾਣੀ ਕਿ ਗੁੱਡੀਅਰ ਦੇ ਟਾਇਰ ਮੈਂ ਕਢਾ ਦੇ ਉਹਦੇ, ਮੈਂ ਹੁਣ MRF ਦੇ ਪਵਾਏ ਨੇ, ਮੂਹਰੇ ਵੀ 1016 ਪਾਤੇ।
ਠੀਕ ਹੈ।
ਹਾਂ ਜੀ।
ਮੈਂ ਹੁਣ ਹੋਊਗਾ, ਲੈ ਕੱਢ ਲੈ ਗਿਆ 56 ਵੀ, ਗੜ ਗਿਆ 56 ਵੀ। ਟਰੈਕਟਰ ਸੋਹਣਾ ਟਰੈਕਟਰ ਹੈ ਜੀ।